ਪਿਛਲੇ ਕੁਝ ਦਿਨਾਂ ਤੋਂ ਜੀ ਜਦੋਂ ਦੀ ਮਹਿਕ ਬਿਮਾਰ ਹੋਈ ਆ, ਦਿਨ ਦੀ ਸ਼ੁਰੂਆਤ ਜੂਸ ਨਾਲ ਹੁੰਦੀ ਹੈ। ਇੱਕ ਤਾਂ ਜਿਹੜੇ ਅੰਕਲ ਜੀ ਉਹਨਾਂ ਨੇ ਮਿੱਠੇ ਦਿੱਤੇ ਸੀ ਪਰਸ਼ੀਅਨ ਲੈਮਨ ਉਹ ਵਾਲੇ, ਤੇ ਇੱਕ ਆਪਣੇ ਪਿੱਛੇ ਮਸੰਮੀਆਂ ਲੱਗੀਆਂ ਹੋਈਆਂ ਨੇ, ਇਹ ਦੋਨਾਂ ਦਾ ਜੂਸ ਕੱਢ ਕੇ ਪੀ ਲਈਦਾ ਵਾ। ਇਹ ਤੋਂ ਪਿੱਛੇ ਇੱਕ ਹੋਰ ਖੱਟੀ ਲੱਗੀ ਹੋਈ ਆ, ਉਹਦੇ ਛੋਟੇ ਛੋਟੇ ਜਿਹੇ ਲੱਗਦੇ ਨੇ, ਉਹਨਾਂ ਦੀ ਬਹੁਤ ਜ਼ਿਆਦਾ ਖਟਾਸ ਹੁੰਦੀ ਆ, ਉਹ ਵੀ ਤੋੜ ਕੇ ਪਾ ਲਈਦੇ ਨੇ। ਮਿੱਠਿਆਂ ਨਾਮ ਹੀ ਮਿੱਠਾ ਹੁੰਦਾ, ਉਹਨਾਂ ਦਾ ਟੇਸਟ ਨਾਰਮਲ ਹੀ ਆ। ਆਹ ਵਾਲੀ ਮਸੰਮੀ ਉਹਦੇ ਟੇਸਟ ਨੂੰ ਥੋੜ੍ਹਾ ਜਿਹਾ ਬੂਸਟ ਕਰ ਦਿੰਦੀ ਆ। ਇਸ ਵਾਰ ਵਧੀਆ ਲੱਗੀਆਂ ਨੇ, ਦਰਖਤ ਬੜਾ ਸੋਹਣਾ, ਛੋਟਾ ਵੀ ਆ, ਕੰਪੈਕਟ ਵੀ ਆ, ਸ਼ੇਪ ਵੀ ਸੋਹਣੀ ਆ, ਫਲ ਵੀ ਬਹੁਤ ਜ਼ਿਆਦਾ ਲੱਗਿਆ। ਤੇ ਖਾਸ ਗੱਲ ਕੀ ਆ, ਫਲ ਤਾਂ ਬਹੁਤ ਦਰਖਤਾਂ ਤੇ ਲੱਗਦਾ, ਤੋੜਨਾ ਔਖਾ ਹੁੰਦਾ, ਪਰ ਇਹਦੇ ਉੱਤੋਂ ਫਲ ਤੋੜਨਾ ਬਿਲਕੁਲ ਵੀ ਔਖਾ ਨਹੀਂ ਹੈਗਾ। ਹਰੇਕ ਥਾਂ ਤੇ ਤੁਹਾਡਾ ਹੱਥ ਪਹੁੰਚ ਜਾਂਦਾ ਵਾ, ਤੁਸੀਂ ਐਕਸੈਸ ਕਰ ਸਕਦੇ ਹੋ। ਬਹੁਤ ਵਧੀਆ ਫਲ ਲੱਗਿਆ। ਮੈਂ ਕਹਿੰਦਾ ਹੁਣ ਤੱਕ ਅਸੀਂ ਇਹਦੇ ਤੋਂ ਕਈ ਕਿੱਲੋ ਫਲ ਤੋੜ ਲਿਆ, ਛੋਟੇ ਜਿਹੇ ਤੋਂ ਨਜ਼ਰ ਵੀ ਨਾ ਲੱਗੇ ਇਹਨੂੰ। ਟੱਚ ਵੁੱਡ ਕਹਿੰਦੇ ਹੁੰਦੇ ਨੇ ਨਾ, ਟੱਚ ਵੁੱਡ ਵੁੱਡ ਵੀ ਟੱਚ ਕਰਨੇ। ਆਪਾਂ ਮਸੰਮੀ ਦਾ ਜੂਸ ਬਣਾ ਕੇ ਪੀਂਦੇ ਹਾਂ ਜੀ, ਨਾਲ ਮਿੱਠਿਆਂ ਦਾ ਦੋਨਾਂ ਦਾ ਮਿਕਸ ਕਰਕੇ। ਤੇ ਨਾਲ ਹੀ ਅੱਜ ਸਾਗ ਬਣਨਾ ਵਾ। ਜਿਹੜਾ ਰੀਸੈਂਟਲੀ ਮੀਂਹ ਪਿਆ ਸੀ, ਉਹ ਇੰਨਾ ਜ਼ਿਆਦਾ ਮੀਂਹ ਸੀ, ਹਾਲੇ ਤੱਕ ਪੂਰਾ ਐਨ ਗਿੱਲਾ ਪਿਆ ਵਾ, ਜਮਾਂ ਹੀ ਸੁੱਕਿਆ ਹੀ ਨਹੀਂ ਹੈਗਾ। ਉਹ ਤੋਂ ਬਾਅਦ ਧੁੱਪ ਵੀ ਨਹੀਂ ਇੰਨੀ ਜ਼ਿਆਦਾ ਕੈੜੀ ਨਿਕਲੀ ਹੈਗੀ, ਪਰ ਸੁੱਕਿਆ ਨਹੀਂ ਹੈਗਾ। ਖੱਟੀ ਵੀ ਤੋੜੋਗੀ ਇੱਕ ਅੱਧੀ, ਇੱਕ ਅੱਧੀ ਲੱਗੀ ਦਿਖ ਰਹੀ ਆ, ਹੋਰ ਵੀ ਹੋਣਗੀਆਂ ਵਿੱਚ, ਪਰ ਇਹਦਾ ਟੇਸਟ ਬਹੁਤ ਖੱਟਾ ਹੁੰਦਾ। ਇਹ ਵੀ ਸਖਤ ਜਿਹੀ ਆ, ਇਹਦੀ ਮਤਲਬ ਕਿ ਬੇਸ ਨਹੀਂ ਵਧੀਆ ਬਣਿਆ, ਤਣਾ ਨਹੀਂ ਵਧੀਆ ਬਣਿਆ, ਉੱਦਾਂ ਦਰਖਤ ਵਧੀਆ, ਪਰ ਇਹਨੂੰ ਬਹੁਤ ਹਲੇ ਵੀ ਜੇ ਦਿਖਾਵਾਂਗੇ ਨੇੜੇ ਕਰਕੇ ਬਹੁਤ ਫਲ ਲੱਗਿਆ ਹੋਇਆ ਇਹਨੂੰ।
ਬੇਸ ਬੰਨ ਕੀ ਦੇਣਾ ਆ ਡੈਡੀ।
ਮਸੰਮੀ ਨੂੰ। ਇਹਦਾ ਯਾਰ ਸੋਹਣਾ ਹੀ ਬਹੁਤ ਆ ਦਰਖਤ, ਪਰਫੈਕਟ ਦਰਖਤ ਆ।
ਕੱਟ ਕੇ ਰਹਿ ਆ ਦੇਖੋ, ਸਾਰੇ ਵਿਚਾਰੇ ਗੰਜੇ ਕਰੇ ਪਏ ਨੇ।
ਸੋ ਡੈਡੀ ਜੀ ਦੀ ਜਿੱਦ ਅੱਗੇ ਹੀ ਸਾਨੂੰ ਸਾਰਿਆਂ ਨੂੰ ਝੁਕਣਾ ਪਿਆ। ਡੈਡੀ ਜੀ ਨੇ ਸਾਗ ਖਾਣ ਦੀ ਬਹੁਤ ਤੜਥੱਲੀ ਮਚਾਈ ਹੋਈ ਸੀਗੀ। ਮੰਮੀ ਕਹਿੰਦੇ ਸੀ ਵੀ ਹਲੇ ਆਪਣੇ ਲੱਗ ਜਾਣਾ, ਫਿਰ ਸਾਰੀ ਸਰਦੀਆਂ ਸਾਗ ਹੀ ਚੱਲਣਾ ਵਾ। ਪਰ ਡੈਡੀ ਕਹਿੰਦੇ ਨਹੀਂ, ਸਾਗ ਖਾਣਾ ਮੈਂ ਤਾਂ, ਆਪਾਂ ਨੇ ਹਲੇ ਬੀਜਿਆ ਵਾ, ਹਲੇ ਉੱਗਿਆ ਨਹੀਂ ਪ੍ਰੋਪਰ, ਉੱਗੇ ਆਉਣਾ ਥੋੜੀ ਦੇਰ 'ਚ। ਸਾਗ ਵੀ ਅੱਜ ਫਿਰ ਉਹ ਜਿਹੜੀ ਤੌੜੀ ਲਿਆਂਦੀ ਸੀਗੀ ਆਪਾਂ, ਉਹਦੇ ਵਿੱਚ ਹੀ ਧਰ ਲੈਣਾ ਥੋੜ੍ਹੇ। ਉਹਦੀ ਵਧੀਆ ਗੱਲ ਕੀ ਆ, ਉਹਦਾ ਸਾਈਜ਼ ਛੋਟਾ ਵਾ, ਥੋੜਾ ਜਿਹਾ ਘੱਟ ਬਣੂਗਾ ਸਾਗ ਵੀ, ਥੋੜਾ ਬਣੂਗਾ ਵੀ ਘੱਟ।
ਸਾਗ ਵੀ ਥੋੜਾ ਆਪਣੇ ਕੋਲ।
ਤੇ ਡੈਡੀ ਤਾਂ ਚਾਹੁੰਦੇ ਸੀਗੇ ਵੀ ਬਣਾ ਲਓ ਛੇਤੀ ਛੇਤੀ, ਕਈ ਦਿਨਾਂ ਦੇ ਕਰੀ ਜਾਂਦੇ ਨੇ, ਉਹ ਤਾਂ ਆਪਾਂ ਹੀ ਟਾਲਮ ਟੋਲ ਕੇ।
ਅੱਜ ਲੈ ਹੀ ਲਿਆ ਉਹਨਾਂ ਨੇ, ਪਹਿਲਾਂ ਹੀ ਬਹਿ ਗਏ ਜਾ ਕੇ ਉੱਥੇ ਬਾਹਰ ਵੀ ਲੰਘ ਨਾ ਜਾਏ।
ਹਾਂ, ਬਾਹਰ ਭਾਈ ਉਦਣ
ਸੱਚ ਦੁੱਧ ਲਈ ਆਉਂਦੇ ਸੀ, ਭਾਈ ਨੂੰ ਨਾਲੇ ਲੈ ਕੇ ਆਏ।
ਉਦਣ ਲੰਘ ਗਿਆ ਭਾਈ, ਡੈਡੀ ਔਖੇ ਹੋਏ। ਡੈਡੀ ਕਹਿੰਦੇ ਤੁਸੀਂ ਮੇਰਾ ਭਾਈ ਲੰਘਾਤਾ ਸਾਗ ਵਾਲਾ।
ਹਾਂ
ਤੇ ਜਿਹੜੀ ਚੀਜ਼ ਡੈਡੀ ਨੇ ਆਪਾਂ ਕਰਨੀ ਸੀ ਉਹ ਕਰ ਹੀ ਲਈ, ਡੈਡੀ ਦਵੇ ਨਹੀਂ ਹੈਗੇ।
ਹਾਂ ਹਾਂ, ਤੇਲ ਦੇ ਹੋਊਗਾ ਇਹਨੂੰ।
ਮਸ਼ੀਨ
ਹਾਂ ਮਹਿਕ, ਤੇਲ ਵਾਲਾ ਕੌਲਾ ਲਿਆਈ, ਇਹਨੂੰ ਤੇਲ ਦੇ ਦਿਓ ਥੋੜਾ ਜਿਹਾ, ਫਿਰ ਛੇਤੀ ਫਟਾਫਟ ਉਹ ਹੋ ਜਾਊਗੀ।
ਤੇਲ ਕਿਹੜਾ ਵੀ ਸਰੋਂ ਦਾ ਕਿਹੜਾ ਤੇਲ ਹੈ?
ਪਹਿਲਾਂ ਹੀ ਥੱਕੇ ਪਏ ਆ ਜਿਵੇਂ। ਹਾਂ, ਸਰੋਂ ਦਾ।
ਅੱਛਾ, ਉਹੀ ਦੇ ਦੇਣਾ।
ਫਿਰ ਇਹਦੇ ਨਾਲ ਰੈਡੀ ਹੋ ਜਾਂਦੀ ਹੈ ਨਾ।
ਤੇਲ ਦੇਣ ਤੋਂ ਬਾਅਦ ਫਰਕ ਪੈ ਗਿਆ,
ਹਮ
ਰੈਲੀ ਹੋ ਗਈ ਥੋੜੀ ਜਿਹੀ।
ਸਾਗ ਜਿਹੜਾ ਘਰੇ ਤੋੜ ਤੋੜ ਕੇ ਬਣਾਉਣਾ, ਉਹਦੇ ਵਰਗੇ ਕਾਹਨੂੰ ਰੀਸ ਬਣਦੀ ਹੈ ਰਵੀ।
ਹਾਂਜੀ, ਉਹਦੇ ਵਰਗੇ ਨੀ ਜਿਹੜਾ ਆਪ ਬੰਦੇ ਨੇ ਲਾਇਆ ਹੋਵੇ ਤੋੜ ਕੇ।
ਤੇ ਉਹਦੇ 'ਚ ਸਮਾਨ ਬਹੁਤ ਹੁੰਦਾ।
ਆਪਾਂ ਚੀਜ਼ਾਂ ਵੀ ਹਲੇ ਪਾਉਣੇ ਵਾਲੀਆਂ ਚੀਜ਼ਾਂ ਵੀ ਘੱਟ ਨੇ ਸਾਗ 'ਚ, ਆਪਾਂ ਤਾਂ ਬਹੁਤ ਕੁਛ।
ਹਾਂ, ਬਸ ਇਹ ਤਾਂ ਪਾਲਕ ਤੇ ਉਹੀ ਆ ਕੱਲਾ ਤੋਰੀਆ, ਬਾਕੀ ਲਸਣ, ਹਰੀਆਂ ਮਿਰਚਾਂ ਇਹ ਆਪਾਂ ਨੇ ਰਗੜ ਕੇ ਰੱਖ ਲਿਆ, ਉਹ ਨਾਲ ਹੀ ਵਿੱਚ ਪਾ ਦਾਂਗੇ। ਵਿੱਚ ਚਲਾਈ ਦੇ ਬੂਟੇ ਵੀ ਨੇ ਕਈ। ਇਹ ਆਪਾਂ ਨੇ ਨਾਲ ਦੀ ਨਾਲ ਕੱਟ ਕੇ ਪਾਈ ਜਾਣਾ। ਪਾਣੀ ਰਿੱਝਣਾ ਪਹਿਲਾਂ ਹੀ ਰੱਖਿਆ ਹੋਇਆ ਸੀਗਾ ਤੌੜੀ ਦੇ ਵਿੱਚ।
ਆਰਾਮ ਨਾਲ ਬਣੀ ਜਾਵੇ ਨਾ ਜੀ, ਹੌਲੀ ਹੌਲੀ।
ਹਾਂ, ਹੌਲੀ ਹੌਲੀ ਬਣੀ, ਅੱਗ ਜ਼ਿਆਦਾ ਤੇਜ਼ ਨਹੀਂ ਕਰਨੀ ਹੈਗੀ ਕਿਉਂਕਿ ਤੇਜ਼ ਨਾਲ ਥੱਲੇ ਲੱਗ ਜਾਂਦਾ। ਲੱਕੜਾਂ ਦੀ ਅੱਗ ਆ, ਇਹਨੂੰ ਚਾਹੀਦੀ ਆ ਪਾਥੀਆਂ ਦੀ ਅੱਗ।
ਮੈਂ ਤਾਂ ਪਾਥੀਆਂ ਦਾ ਰੇਟ ਸੁਣ ਕੇ ਹੈਰਾਨ ਹੋ ਗਿਆ। ਤੁਸੀਂ ਦੱਸੋ ਕਮੈਂਟ ਸੈਕਸ਼ਨ ਆ ਜੀ, ਤੁਹਾਡੇ ਏਰੀਆ 'ਚ ਪਾਥੀਆਂ ਕਿੰਨੇ ਕਿੰਨੇ ਨੂੰ ਵਿਕਦੀਆਂ ਨੇ?
ਬਾਹਲੀ ਹੱਦ ਹੋਈ ਪਈ ਆ ਭਾਈ, ਪਰ ਔਖਾ ਵੀ ਬਹੁਤ ਆ ਰਵੀ। ਪਹਿਲਾਂ ਗੋਹਾ ਚੱਕਣਾ, ਸਿੱਟਣਾ, ਪੱਥਣਾ, ਥੱਲਣੀਆਂ, ਸੁਕਾਉਣੀਆਂ, ਬਹੁਤ ਔਖਾ।
ਹਾਂਜੀ, ਸੁੱਕਣ ਨੂੰ ਟਾਈਮ ਲੱਗਣਾ, ਮੀਂਹ ਤੋਂ ਬਚਾਉਣੀਆਂ।
ਨੱਠ ਆਪਾਂ ਨੂੰ ਪਤਾ ਜਦੋਂ ਪੱਥਦੇ ਸੀ, ਹਾਂ, ਨੱਠ ਭੱਜ ਲੱਗੀ ਰਹਿੰਦੀ ਸੀ।
ਆਪਾਂ ਤਾਂ ਪੱਥੀਆਂ ਹੀ ਹੋਈਆਂ ਨੇ ਆਪਣੇ ਘਰੇ ਆਪਾਂ।
ਕਈ ਵਾਰ ਰਾਤ ਨੂੰ ਚੱਕਣੀਆਂ ਪੈਂਦੀਆਂ ਸੀ ਵੀ ਮੀਂਹ ਆ ਗਿਆ।
ਮੈਂ ਕਹਿੰਦਾ ਜੀ ਆਪਣਾ ਜੂਸ ਕੱਢ ਕੇ ਪੀ ਲਿਆ, ਹੁਣ ਮੇਰੀ ਵਾਰੀ ਆ। ਪਹਿਲਾਂ ਆਪਾਂ ਮਸੰਮੀ ਦਾ ਕੱਢ ਲਈਦਾ ਵਾ, ਫੇਰ ਕੱਢੀਦਾ ਮਿੱਠੇ ਦਾ। ਤੇ ਅੱਜ ਸ਼ਾਇਦ ਆਪਾਂ ਨੂੰ ਸ਼ਾਪਿੰਗ ਕਰਨ ਵੀ ਜਾਣਾ ਪਵੇ, ਥੋੜਾ ਬਹੁਤਾ ਸਮਾਨ ਲੈਣਾ ਸੀਗਾ। ਜਿੱਦਾਂ ਕਿ ਇੱਕ ਤਾਂ ਗੱਡੀ ਦਾ ਜਿਹੜਾ ਹੁੰਦਾ ਫਾਸਟੈਗ ਉਹੀ ਲੈਣਾ ਵਾ, ਕਿਉਂਕਿ ਜਿਹੜਾ ਆਪਣੇ ਵਾਲਾ ਸੀ ਉਹ Paytm ਵਾਲਾ ਸੀ, ਉਹ ਹੁਣ ਚੱਲਣਾ ਬੰਦ ਹੋ ਗਿਆ ਤੇ ਹੁਣ ਹੋਰ ਕਿਸੇ ਕੰਪਨੀ ਦਾ ਲਵਾਂਗੇ। ਉਹ ਚੀਜ਼ ਬਾਰੇ ਸਾਨੂੰ ਇਨਫੋਰਮੇਸ਼ਨ ਨਹੀਂ ਸੀ ਤੇ ਹੋਰ ਵੀ ਕੁਝ ਚੀਜ਼ਾਂ ਲੈਣੀਆਂ ਨੇ। ਤੇ ਜਿੱਦਾਂ ਹੀ ਇੰਡੀਆ ਦੇ ਵਿੱਚ ਆਪਾਂ ਆਏ ਹੁੰਦੇ ਆ, ਆਪਣੇ ਸਾਰਿਆਂ ਦੇ ਖਰਚੇ ਹੁੰਦੇ ਹੀ ਰਹਿੰਦੇ ਨੇ, ਹਨਾ। ਜੀਰੀ ਵੀ ਹੁਣ ਆਉਣੇ ਵਾਲੀ ਆ, ਕਿਉਂਕਿ ਕਿਸਾਨ ਦੀ ਸਾਰੀ ਫਿਰ ਛੇ ਮਹੀਨੇ ਬਾਅਦ ਹੀ ਆਉਂਦੀ ਆ। ਸੋ ਮੈਂ ਉਧਰੋਂ ਹੀ ਪੈਸੇ ਟ੍ਰਾਂਸਫਰ ਕਰ ਲੈਂਦਾ ਹੁੰਦਾ ਕੈਨੇਡਾ ਤੋਂ। ਤੇ ਮੈਂ ਜਿਹੜੀ ਐਪ ਦਾ ਯੂਜ਼ ਕਰਦਾ ਵਾਂ ਉਹ ਹੈਗੀ ਆ ਜੀ Paypenny app. Paypenny app use ਕਰਨ ਦਾ ਮੇਰਾ ਸਭ ਤੋਂ ਜਿਹੜਾ ਮੇਨ ਮਕਸਦ ਆ ਉਹ ਇਹ ਆ ਵੀ ਜਿਹੜਾ ਰੇਟ ਆ, ਟ੍ਰਾਂਸਫਰ ਰੇਟ, ਉਹ ਬਹੁਤ ਜ਼ਿਆਦਾ ਵਧੀਆ ਮਿਲਦਾ। ਜੇ ਤੁਸੀਂ Google ਤੇ ਚੈੱਕ ਕਰੇਂਗੇ ਤੁਹਾਨੂੰ ਉਹਦੇ ਨਾਲੋਂ ਬੈਟਰ Paypenny app ਤੇ ਮਿਲ ਜੂਗਾ। ਤੇ ਦੂਜੀ ਜਿਹੜੀ ਵਧੀਆ ਗੱਲ ਆ, ਤੁਸੀਂ ਜਿੰਨੀ ਮਰਜ਼ੀ ਅਮਾਉਂਟ ਸੈਂਡ ਕਰਨੀ ਆ, ਉਹਦੇ ਉੱਤੇ ਕੋਈ ਵੀ ਟ੍ਰਾਂਸਫਰ ਫੀਸ ਨਹੀਂ ਲੱਗਦੀ ਹੈਗੀ। ਉੱਦਾਂ ਤਾਂ ਕੋਈ ਪ੍ਰੋਬਲਮ ਆਉਂਦੀ ਨਹੀਂ ਹੈਗੀ, ਪਰ ਬਾਈ ਚਾਂਸ ਜੇ ਕੋਈ ਪ੍ਰੋਬਲਮ ਆਵੇ ਵੀ, ਇਹਨਾਂ ਦੀ ਚੌਵੀ ਸੱਤ ਟੀਮ ਹੈਗੀ ਆ, ਤੁਸੀਂ ਉਹਨੂੰ ਕੰਟੈਕਟ ਕਰ ਸਕਦੇ ਹੋ, ਉਹ ਤੁਹਾਡੀ ਪ੍ਰੋਬਲਮ ਹੱਲ ਕਰ ਦੇਣਗੇ। ਤੇ ਇੱਕ ਜਿਹੜੀ ਐਂਡ ਵਾਲੀ ਮਜ਼ੇ ਵਾਲੀ ਗੱਲ ਆ, ਉਹ ਹੈਗੀ ਆ ਰੈਫਰ ਐਂਡ ਅਰਨ। ਤੁਸੀਂ ਜਦੋਂ ਇਹ ਐਪ ਆਪਣੇ ਕਿਸੇ ਰਿਸ਼ਤੇਦਾਰ, ਦੋਸਤ, ਮਿੱਤਰ, ਕਲੀਗ ਨੂੰ ਰੈਫਰ ਕਰੇਂਗੇ ਤਾਂ ਫਿਰ ਤੁਸੀਂ ਵੀ ਉਹ ਤੋਂ ਅਰਨ ਕਰ ਸਕਦੇ ਹੋ। ਤੇ ਜਿਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਤੁਸੀਂ ਜ਼ਰੂਰ ਚੈੱਕ ਕਰਿਓ। ਉੱਦਾਂ ਵੀ ਕਈ ਵਾਰ ਆਪਾਂ ਪੈਸੇ ਭੇਜਣੇ ਹੁੰਦੇ ਆ ਬਾਹਰਲੇ ਦੇਸ਼ਾਂ ਤੋਂ ਇੰਡੀਆ ਨੂੰ ਫੈਮਿਲੀ ਵਾਸਤੇ, ਹਨਾ, ਜਾਂ ਕਿਸੇ ਹੋਰ ਕੰਮ ਵਾਸਤੇ। ਸੋ ਤੁਸੀਂ ਇਹ ਐਪ ਨੂੰ ਡਾਊਨਲੋਡ ਕਰਿਓ ਤੇ ਟਰਾਈ ਕਰਕੇ ਦੇਖਿਓ, ਤੁਹਾਨੂੰ ਵਧੀਆ ਲੱਗੂਗੀ। ਤੇ ਸਾਗ ਬਣੀ ਜਾਂਦਾ ਵਾ, ਡੈਡੀ ਜੀ ਵੀ ਆ ਗਏ ਨੇ। ਆ ਬੜੀ ਵਧੀਆ ਵਾ ਛੋਟੀ ਜਿਹੀ ਚੀਜ਼, ਧੋਣੀ ਵੀ ਸੌਖੀ ਆ, ਬੜੀ ਔਖੀ ਨਹੀਂ ਹੈਗੀ, ਤੇ ਜੂਸ ਵੀ ਵਧੀਆ ਨਿਕਲ ਆਉਂਦਾ। ਸਾਗ ਤੇ ਥੋੜੀ ਦੇਰ ਲਈ ਬ੍ਰੇਕ ਲਾਉਣੀ ਪਈ ਕਿਉਂਕਿ ਬ੍ਰੇਕਫਾਸਟ ਦਾ ਟਾਈਮ ਆ ਗਿਆ ਸੀ, ਡੈਡੀ ਜੀ ਆ ਗਏ। ਮੱਕੀ ਤੇ ਬਾਜਰੇ ਦੀਆਂ ਰੋਟੀਆਂ ਜੀ ਬ੍ਰੇਕਫਾਸਟ ਦੇ ਵਿੱਚ। ਇਹਨਾਂ ਦੇ ਵਿੱਚ ਕੁਝ ਪਾਇਆ ਹੋਇਆ ਮੈਂ?
ਇਹਦੇ ਵਿੱਚ ਸੁੱਕੀ ਮੇਥੀ ਆ, ਹਰੀ ਅਜਵਾਇਣ ਆ ਜਿਹੜੀ ਆਪਾਂ ਨੇ ਬੀਜੀ ਹੋਈ ਆ, ਤੇ ਇੱਕ ਪਿਆਜ਼ ਆ, ਹਰੀਆਂ ਮਿਰਚਾਂ, ਜੀਰਾ, ਕਾਫੀ ਕੁਛ ਪਾਇਆ ਹੋਇਆ, ਤਾਂ ਹੀ ਤਾਂ ਇੰਨੇ ਸਵਾਦ ਲੱਗਦੀਆਂ ਨੇ।
ਅੱਛਾ, ਤੇ ਭਾਰੀ ਵਾਲੀ ਹੁੰਦੀ ਹੈ ਰੋਟੀ, ਜਮਾਂ ਹੀ ਢਿੱਡ ਭਰ ਦਿੰਦੀ ਆ।
ਹਾਂ, ਸਾਰਾ ਦਿਨ ਭੁੱਖ ਨਹੀਂ ਲੱਗਣ ਦਿੰਦੀ,
ਉੱਤੋਂ ਜੇ ਤੁਸੀਂ ਦੋ ਖਾ ਕੇ ਲੱਸੀ ਦਾ ਗਲਾਸ ਪੀ ਲਓ, ਤੇ ਨਾਲ ਹੁੰਦਾ ਮੱਖਣੀ, ਦਹੀਂ, ਸਾਰਾ ਕੁਝ ਹੁੰਦਾ ਕੌਲੀਆਂ ਭਰ ਕੇ।
ਫਿਰ ਜਮੇ ਸਤਨਾਮ ਆ।
ਚਲ ਉਹ ਵੀ ਗੱਲ ਆਪਾਂ ਮੰਨਦੇ ਆ, ਪਰ ਢਿੱਡ ਜਮਾਂ ਹੀ ਫੁੱਲ ਕਰ ਦਿੰਦੀ ਆ, ਸਾਰਾ ਦਿਨ ਬੰਦੇ ਨੂੰ ਭੁੱਖ ਨਹੀਂ ਲੱਗਦੀ ਹੈਗੀ।
ਫਿਰ ਤਾਂ ਇਹ ਹੁੰਦਾ ਵੀ ਫਟਾਫਟ ਸੌਂ ਜੋ ਜਾ ਕੇ ਡਿੱਗ ਜਾਓ ਮੰਜਿਆਂ ਤੇ।
ਐਨੀ ਨੀਂਦ ਚੜ੍ਹਦੀ ਐ ਵਾ, ਬੰਦਾ ਕਹਿੰਦਾ ਬਸ ਪੈ ਜਾਈਏ ਜੀ, ਕੋਈ ਉਹੀ ਨਾ ਹੋਵੇ। ਇਹ ਬਾਜਰਾ ਵੀ ਆਪਾਂ ਰਾਜਸਥਾਨ ਤੋਂ ਲਿਆਂਦਾ ਸੀਗਾ, ਪਾ ਲਈਦਾ ਰੋਟੀਆਂ ਦੇ ਵਿੱਚ ਥੋੜਾ ਥੋੜਾ।
ਹੁਣ ਖਾਣੇ ਵਾਲੇ ਬੰਦੇ ਮੈਨੂੰ ਲੱਗਦਾ ਕੋਈ ਸਬਜ਼ੀ ਨਾਲ ਖਾਊ, ਕੋਈ ਮੱਖਣੀ ਚਟਣੀ ਨਾਲ ਖਾਊ ਇਹਨੂੰ।
ਕੋਈ ਘਿਓ ਚਟਨੀ ਨਾਲ ਖਾਓ, ਸਾਰਿਆਂ ਦੇ ਅਲੱਗ-ਅਲੱਗ ਨੇ ਆਪੋ ਆਪਣੇ ਹਿਸਾਬ ਨਾਲ ਖਾਣੇ।
ਡੈਡੀ ਘਿਓ ਚਟਣੀ ਨਾਲ, ਹਰੇਕ ਬੰਦਾ ਅਲੱਗ-ਅਲੱਗ ਆਪਣੇ ਹਿਸਾਬ ਨਾਲ ਖਾਂਦਾ,
ਹਾਂ, ਕਿਸੇ ਨੇ ਲੱਸੀ ਦੇ ਵਿੱਚ ਕਾਲਾ ਨਮਕ ਤੇ ਕਾਲੀ ਮਿਰਚ ਪਾ ਕੇ, ਮੇਰੇ ਵਰਗੀ ਨੇ ਸ਼ੱਕਰ ਪਾ ਕੇ, ਸਾਰਿਆਂ ਦੇ ਆਪੋ ਆਪਣੇ ਨੇ।
ਹਰੇਕ ਅਲੱਗ ਆ। ਕਈ ਦੋ ਦੋਨੇ ਪਾ ਲੈਂਦੇ ਨੇ, ਕਈ ਹੁੰਦੇ ਇਹ ਵੀ ਨੇ ਜਿਹੜੇ ਦੋਨੇ ਹੀ ਪਾ ਲੈਂਦੇ ਨੇ ਕਾਲੀ ਮਿਰਚ ਨਾਲ।
ਜਿੰਨੇ ਬੰਦੇ ਓਨੇ ਹੀ ਧੰਦੇ।
ਸਹੀ ਗੱਲ ਆ।
ਮੈਂ ਕਿਹਾ ਆ ਡੈਡੀ ਨੂੰ ਇੰਨਾ ਘਿਓ ਨਹੀਂ ਪਾਉਣਾ ਹੈਗਾ, ਫਿਰ ਬੀਪੀ ਵੱਧ ਜਾਂਦਾ, ਦੇਖ ਲੈ ਫਿਰ।
ਹਾਂਜੀ, ਇੱਕ ਚਮਚੇ ਹੀ ਪਾਇਆ ਸੀਗਾ।
ਅੱਧਾ ਅੱਧਾ ਇੱਕ ਤਾਂ ਬਹੁਤ ਹੁੰਦਾ ਪੁੱਤਰਾ,
ਘਟਾ ਦੇ।
ਫਿਰ ਆਪਣਾ ਵੀ ਨਾਲੇ ਵਧ ਜਾਂਦਾ।
ਕਈਆਂ ਦਾ ਘਟਦਾ, ਕਈਆਂ ਦਾ ਵੱਧਦਾ, ਅਲੱਗ-ਅਲੱਗ ਅਸਰ ਹੁੰਦਾ।
ਹਾਂ, ਆਪਣਾ ਵੀ ਵਧੂਗਾ ਹੀ ਮੈਨੂੰ ਲੱਗਦਾ।
ਆਪਣਾ ਤਾਂ ਘਟੂਗਾ।
ਰੋਟੀ ਯਾਰ ਚੁੱਲ੍ਹੇ ਵਾਲੀ ਚੁੱਲ੍ਹੇ ਵਾਲੀ ਹੁੰਦੀ ਆ, ਕ੍ਰਿਸਪੀ ਕਰੰਚੀ, ਵਾਹ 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 ਵਾਹ।
ਬੀਪੀ ਇੱਕ ਬੰਦੇ ਦਾ ਹੀ ਵੱਧ ਸਕਦਾ, ਬਾਕੀਆਂ ਦਾ ਤਾਂ ਘਟਦਾ ਹੀ।
ਉਹ ਘਟਾ ਦਿੰਦੇ ਨੇ, ਬਾਕੀਆਂ ਦਾ ਘਟਦਾ ਤਾਂ ਕਾਹਨੂੰ ਆ।
ਬਾਕੀਆਂ ਨੂੰ ਟੈਨਸ਼ਨ ਪੈ ਜਾਣੀ ਆ।
ਇੱਕ ਚੀਜ਼ ਤਾਂ ਵੀ ਰਹਿ ਹੀ ਗਈ, ਆਲੂ ਵੀ ਪਾਏ ਹੋਏ ਨੇ ਵਿੱਚ।
ਕਿਆ? ਅੱਛਾ, ਫਿਰ ਤਾਂ ਆਲੂ ਵਾਲੀਆਂ ਰੋਟੀਆਂ ਬਣ ਗਈਆਂ ਇਹ।
ਹਾਂ ਹਾਂ, ਬਹੁਤ ਕੁਛ ਹੈ ਇਹਨਾਂ ਦੇ ਵਿੱਚ, ਸਵਾਦ ਲੱਗਦੀਆਂ ਨੇ ਪੋਲੀਆਂ ਜਿਵੇਂ।
ਉਦੋਂ ਵੀ ਪਾਏ ਸੀ, ਬੜੇ ਸਵਾਦ ਲੱਗਦੇ ਆ। ਤੂੰ ਤਾਂ ਐਂ ਚੱਕ ਲਈ ਜਿਵੇਂ ਉਰੇ ਸਟਰੋਂਗ ਮੈਨ ਦਾ ਕੰਪੀਟੀਸ਼ਨ ਚੱਲਦਾ ਹੁੰਦਾ ਵਾ।
ਉਹ ਸਾਰੀਆਂ ਵੱਡੀਆਂ ਹੀ ਸੀਗੀਆਂ, ਫਿਰ ਲੱਭੀ ਨੀ ਛੋਟੀ।
ਮੈਂ ਕਹਿੰਦਾ ਅੱਜ ਹਲੇ ਵੀ ਇਹ ਥੋੜਾ ਜਿਹਾ ਸਿਸਟਮ ਕਹਿੰਦੀ ਠੀਕ ਨਹੀਂ ਹੈਗਾ।
ਆ ਮੈਨੂੰ ਇਹ ਹੋ ਰਿਹਾ ਵੀ ਜ਼ਿਆਦਾ ਕੁਝ ਖਾ ਲਵਾਂ ਨਹੀਂ, ਪਹਿਲਾਂ ਵਾਲਾ ਵੀ ਸਾਰਾ ਹੋ ਗਿਆ।
ਨਹੀਂ, ਖਾ ਲਾ ਰੋਟੀ, ਖਾ ਲਾ, ਭੁੱਖ ਨਾਲ ਆ।
ਕਿਉਂਕਿ ਡਾਕਟਰ ਕਹਿੰਦਾ ਵੀ ਉਹ ਖਾ ਕੇ ਗੋਲੀ ਲੈਣੀ ਆ, ਮੈਨੂੰ ਹੈਗਾ ਵੀ ਉਹ ਚੱਲ ਖਾ ਹੀ ਲਵਾਂ ਗੋਲੀ ਵੀ। ਸਾਗ ਰੱਖਤਾ ਤੌੜੀ 'ਚ ਪਾ ਕੇ, ਹੁਣ ਇਹਨੇ ਹੌਲੀ ਹੌਲੀ ਅੱਗ ਤੇ ਰਿੱਝੀ ਜਾਣਾ ਆ। ਮੰਮੀ ਨੇ ਸਾਰਾ ਪਾ ਦਿੱਤਾ ਆ, ਥੋੜਾ ਹੀ ਸੀਗਾ।
ਤੇ ਲੋ ਜੀ, ਸਾਗ ਬਣ ਗਿਆ ਆਪਣਾ, ਪਰ ਅੱਜ ਸਾਗ ਸਵੇਰੇ ਧਰ ਲਿਆ ਸੀਗਾ, ਸਾਰਾ ਦੁਪਹਿਰਾ ਏਦਾਂ ਹੀ ਨਿਕਲ ਗਿਆ। ਕੁਛ ਤੌੜੀ ਸੀਗੀ, ਇਹਦੀ ਟੈਨਸ਼ਨ ਵੀ ਰਹਿੰਦੀ ਸੀਗੀ ਵੀ ਜ਼ਿਆਦਾ ਉਹਦਾ ਸੇਕ ਨਾ ਹੋ ਜਾਵੇ, ਟੁੱਟ ਨਾ ਜਾਵੇ। ਤੇ ਤੜਕਾ ਲਾਵਾਂਗੇ ਆਪਾਂ ਸਵੇਰੇ। ਬਣਿਆ ਤਾਂ ਵੈਸੇ ਬਹੁਤ ਸੋਹਣਾ ਹੋਇਆ।
ਅਸੀਂ ਤਾਂ ਅਸੀਂ ਤਾਂ ਸੌਂ ਗਏ ਸੀਗੇ, ਮੰਮੀ ਦੀ ਮਿਹਰਬਾਨੀ ਹੋਈ ਆ।
ਮੈਂ ਹੀ ਫਿਰੀ ਗਈ ਆ ਸਾਰਾ ਦੁਪਹਿਰਾ।
ਸਿੰਘ ਸਰ ਕਹਿੰਦੇ ਰੋਟੀ ਖਾ ਕੇ ਤਾਂ ਨੀਂਦ ਆ ਜਾਂਦੀ ਆ, ਮੰਮੀ ਕਹਿੰਦੇ ਮੈਨੂੰ ਤਾਂ ਆਈ ਨਹੀਂ।
ਹਮ ਮੈਨੂੰ ਤਾਂ ਆਈ ਨਹੀਂ ਭਾਈ। ਹਾਂ, ਸਹੀ ਗੱਲ ਆ।
ਜਦੋਂ ਫਿਕਰ ਹੁੰਦਾ ਵੇ ਬੰਦੇ ਨੂੰ ਨੀਂਦ ਨਹੀਂ ਨਾ ਆਉਂਦੀ।
ਹਾਂ, ਫਿਰ ਮੈਂ ਕਹਿੰਦੀ ਸੀ ਬੜਾ ਸੋਹਣਾ ਬਣਿਆ ਪਹਿਲਾਂ
ਹਾਂਜੀ, ਉੱਥੇ ਨਾ ਪਲਾਈਆਂ ਦੇ ਪਾਲ ਸਖਤ ਜਿਹਾ ਬਣਾਉਂਦੇ ਹੁੰਦੇ ਸੀਗੇ।
ਪੈੜਾ।
ਹਾਂਜੀ, ਭੁਰਜੀ ਵਰਗਾ।
ਹੂੰ
ਮੈਂ ਜਦੋਂ ਉਰੇ ਆਈ ਮੈਨੂੰ ਬਾਹਲਾ ਅਜੀਬ ਜਿਹਾ ਲੱਗਿਆ ਕਰੇ ਵੀ ਆ ਪਾਣੀ ਵਰਗਾ ਕਦੋਂ ਬਣਾਈ ਜਾਂਦੇ ਆ।
ਹੂੰ ਸਾਨੂੰ ਤਾਂ ਜਮੇ ਨੀ ਰੋਟੀ ਜਿਵੇਂ ਵੱਟੇ ਵਾਂਗੂ ਰੱਖ ਲੈਂਦੇ ਨੇ, ਸਾਡੇ ਵੱਲ ਵੀ ਬਣਾਉਂਦੇ ਨੇ ਉਹ 'ਚ।
ਅੱਛਾ।
ਹਾਂ, ਜਿਹੜੇ ਪਾਕਿਸਤਾਨ ਵੱਲੋਂ ਲੋਕੀ ਆਏ ਹੋਏ ਨੇ ਆਪਣੇ।
ਮੈਂ ਅੱਜ ਸੋਚਦੀ ਸੀਗੀ, ਇੱਕ ਤੁਸੀਂ ਤੇ ਇੱਕ ਮੇਰੀ ਭੂਆ ਦੂਜੇ ਨੰਬਰ ਵਾਲੀ।
ਹਾਂ ਹਾਂ
ਮੈਂ ਕਿਹਾ ਵੀ ਮੈਂ ਆਪਣੀ ਲਾਈਫ ਦੇ ਵਿੱਚ ਦੋ ਲੇਡੀਜ਼ ਐਵੇਂ ਦੀਆਂ ਦੇਖੀਆਂ ਨੇ ਜਿੰਨ ਜਿਹੜੀਆਂ ਬਹੁਤ ਹਿੰਮਤੀ ਆ, ਵੀ ਭਾਵੇਂ ਜਵਾਕਾਂ ਕਰਕੇ ਕਹਿ ਲਓ, ਕਿਵੇਂ ਕਹਿ ਲਓ, ਵੀ ਮਤਲਬ ਵੀ ਇੰਨਾ ਕੰਮ ਨਾਲ ਧੱਕਾ ਕਰਦੀਆਂ ਨੇ। ਕਰਦੀਆਂ ਤਾਂ ਬਹੁਤ ਮਤਲਬ ਕਾਫੀ ਨੇ, ਬਾਕੀ ਵੀ ਕਰਦੇ ਹੀ ਨੇ ਜਿੰਨਾ ਆਪਦੇ ਘਰ ਲਈ ਹੁੰਦਾ ਆ।
ਅਸੀਂ ਸਰੀਰ ਨਾਲ ਧੱਕਾ ਕਰਦੇ ਹਾਂ, ਕੰਮ ਨਾਲ ਨਹੀਂ ਕਰਦੇ ਹੈਗੇ।
ਹਾਂ, ਮਤਲਬ ਵੀ ਸਰੀਰ ਨਾਲ।
ਨਹੀਂ, ਸਾਗ ਨੂੰ ਤੜਕਾ ਲਾ ਲੈਣਾ ਸੀ, ਕਿਉਂਕਿ ਹੁਣ ਪਿੱਛੇ ਜਾ ਕੇ ਬਹੁਤ ਸਾਰਾ ਕੰਮ ਕਰਕੇ ਆਏ ਬੈਕ ਸਾਈਡ ਦੇ ਵਿੱਚ, ਇਸ ਕਰਕੇ ਆਪਾਂ ਤੜਕਾ ਲਾਵਾਂਗੇ।
ਇੱਕ ਰੋਟੀ ਵੀ ਡੈਡੀ ਤੇ ਮੰਮੀ ਨੇ ਇਕੱਲਿਆਂ ਨੇ ਖਾਣੀ ਹੈਗੀ, ਫਿਰ ਡੈਡੀ ਕਹਿੰਦੇ ਫਿਰ ਇਕੱਠੇ ਹੀ ਖਾਵਾਂਗੇ ਜਦੋਂ, ਫੇਰ ਹੀ ਤੜਕ ਲਵਾਂਗੇ।
ਹਾਂ ਸਬਜ਼ੀ ਪਈ ਆ, ਸਬਜ਼ੀ ਕੱਢ ਲਿਆ ਜਾਂ ਉੱਧਰੋਂ।
ਉੱਦਾਂ ਅਸੀਂ ਲਸਣ ਲੁਸਣ ਕੱਟ ਲਿਆ ਸੀਗਾ।
ਤੇ ਸਾਗ ਆਪਣਾ ਬਣ ਗਿਆ ਸੀ ਤੇ ਹੁਣ ਆਪਾਂ ਲਗਾਉਣ ਲੱਗੇ ਹਾਂ ਤੜਕਾ। ਆਪਣੇ ਕੋਲ ਇੰਨਾ ਜ਼ਿਆਦਾ ਮਟੀਰੀਅਲ ਨਹੀਂ ਹੈਗਾ ਕਿਉਂਕਿ ਅਦਰਕ ਵੀ ਨਹੀਂ ਹਜੇ ਲਿਆਂਦਾ ਹੈਗਾ। ਸਾਗ ਪਹਿਲੀ ਦਫਾ ਬਣਾਇਆ, ਮੁੱਲ ਲੈ ਕੇ ਬਣਾਇਆ ਕਿਉਂਕਿ ਆਪਣਾ ਤਾਂ ਹਜੇ ਹੋਇਆ ਨਹੀਂ ਹੈਗਾ। ਥੋੜ੍ਹੇ ਦਿਨਾਂ ਤੱਕ ਆਪਾਂ ਆਪਣਾ ਬਣਾਵਾਂਗੇ। ਜੋ ਨਜ਼ਾਰਾ ਆਪਣੀਆਂ ਚੀਜ਼ਾਂ ਤੋੜ ਕੇ ਬਣਾਉਣ ਦਾ ਹੁੰਦਾ, ਕਿਉਂਕਿ ਮੁੱਲ ਦੀ ਉੱਦਾਂ ਦੀ ਹੁੰਦੀ ਨਹੀਂ ਹੈਗੀ। ਬਸ ਜਿਹਦੇ ਲਈ ਆਪਾਂ ਨੇ ਪਿਆਜ਼, ਲਸਣ, ਥੋੜ੍ਹੀ ਮਿਰਚ ਘੱਟ ਸੀਗੀ ਉਹ ਪਾ ਲਾਂਗੇ, ਮਟਰ ਪਾਵਾਂਗੇ ਤੇ ਟਮਾਟਰ ਪਾਵਾਂਗੇ। ਦੇਸੀ ਘਿਓ ਆਪਾਂ ਨੇ ਗੈਸ ਦੇ ਉੱਤੇ ਪਾ ਕੇ ਰੱਖਿਆ ਹੋਇਆ।
ਆ ਮਟਰ ਆਪਸ਼ਨਲ ਆ ਵੈਸੇ, ਕੋਈ ਪਾਉਂਦਾ ਨਹੀਂ ਹੈਗਾ ਸਾਨੂੰ ਛੱਡ ਕੇ, ਪਰ ਸਵਾਦ ਲੱਗਦੇ ਆ
ਇਹ ਸਾਡੇ ਘਰ ਦੇ ਜ਼ਿਆਦਾ ਪਸੰਦ ਕਰਦੇ ਨੇ।
ਕਿਉਂਕਿ ਸਾਗ ਦੇ ਵਿੱਚ ਕੁਝ ਚੱਬਣ ਵਾਲੀ ਚੀਜ਼ ਹੀ ਆ ਜਾਂਦੀ ਆ। ਵੈਜ ਤਿਆਰ ਹੋ ਗਈ।
ਪਿਆਜ਼ ਭੁੱਜ ਗਏ ਸੀ ਆਪਾਂ ਨੇ, ਟਮਾਟਰ, ਮਟਰ ਤੇ ਹਰੀਆਂ ਮਿਰਚ ਆਪਾਂ ਨੇ ਪਾਤੀਆਂ। ਤੇ ਥੋੜ੍ਹਾ ਜਿਹਾ ਪਾਵਾਂਗੇ ਨਮਕ, ਕਿਉਂਕਿ ਜਿੰਨੀ ਕੁ ਆਪਣੀ ਸਬਜ਼ੀ ਬਣ ਗਈ
ਥੋੜਾ ਜਿਹਾ ਪਾਉਣਾ, ਥੋੜਾ ਜਿਹਾ,
ਨਾ ਹੀ ਪਾ ਦੇਣਾ ਪੂਰਾ।
ਥੈਲੀ ਨਹੀਂ ਪਾਉਣੀ। ਮਿਰਚ ਤੇਜ਼ ਰੱਖਿਓ।
ਭਾਈ ਜਿਹਨੇ ਖਾਣੀ ਆਪਣੀ ਅਚਾਰ ਦੀ ਖਾਇਓ, ਮੇਰੀ ਰੋਟੀ ਦਾ ਸਵਾਦ ਖਰਾਬ ਹੋ ਜਾਂਦਾ।
ਉਹ ਨਹੀਂ, ਮੱਖਣ ਪਾ ਕੇ ਖਾਣਾ ਸੀਗਾ, ਇਹ ਫਿੱਕਾ ਹੋ ਜਾਊਗਾ। ਨਹੀਂ, ਸਾਗ ਇਹੋ ਜਿਹੀ ਚੀਜ਼ ਆ ਜਿਹਦੇ 'ਚ ਮੈਨੂੰ ਮੱਖਣ ਵਧੀਆ ਲੱਗਦਾ, ਨਹੀਂ ਮੈਂ ਖਾਂਦੀ ਨਹੀਂ। ਇਹ ਬਣਦਾ ਆ, ਆਪਾਂ ਚੱਲੀਏ।
ਕੱਪੜੇ ਸੁੱਕਣੇ ਪਾਉਣਾ।
ਸਰ ਰੋਟੀ ਗਰਮ ਆ ਬਹੁਤ।
ਬਾਕੀ ਤਾਂ ਠੀਕ ਹੈ ਡੈਡੀ, ਮੈਚਿੰਗ ਨਹੀਂ ਹੋਈ,
ਹਾਂ ਪੁੱਤ, ਮੈਚਿੰਗ ਹੋਈ ਜਾਂ ਨਹੀਂ ਹੈ ਪੁੱਤ ਮੈਚਿੰਗ?
ਜਮਾ ਹੀ ਨਹੀਂ ਹੋਈ ਜੀ।
ਆਹ ਕਮੀਜ਼ ਨੂੰ ਕਹਿ ਦਿੰਦੇ ਨੇ ਕਮੀਜ਼ ਕਿਉਂ ਪਾਇਆ ਇੰਨਾ ਗੂੜਾ, ਵੀ ਭਾਈ ਹੁਣ ਸਿੱਟਦੀ ਹੈ ਕਿਤੇ।
ਚਲੋ ਮੇਰੀ ਗੱਲ ਸੁਣੋ, ਇਹ ਤਾਂ ਵਧੀਆ ਕਹਿੰਦੇ ਨੇ, ਆਪਣੇ ਪਾਪ ਧੋਤੇ ਜਾਂਦੇ ਨੇ। ਇਹ ਤੂੰ ਪੁੱਛਿਆ ਨਹੀਂ ਵੀ ਡੈਡੀ ਘੜੀ ਤੇ ਪੱਗ ਕਿਉਂ ਪਾਈ ਆ,
ਉਹੀ ਤਾਂ ਕਹਿ ਰਹੀ ਆ ਨਾ ਵੀ ਮੈਚਿੰਗ ਨਹੀਂ ਹੋਈ, ਉਹ ਦ- ਪੱਗ ਦਾ ਰੰਗ ਮੈਚ ਹੀ ਨਹੀਂ ਹੋ ਰਿਹਾ।
ਨਾਲੇ ਸਾਗ ਮੈਂ ਕਿਉਂ ਲਿਆ ਕੇ ਬਣਾਇਆ, ਤੇਰੀ ਮੰਮੀ ਨਾ ਕਹਿੰਦੀ ਸੀਗੀ।
ਇੱਕ ਡੈਡੀ ਸਾਡੇ ਪਿੰਕ ਕਲਰ ਵਾਲੀ ਪੱਗ ਨਹੀਂ ਛੱਡਦੇ ਹੈਗੇ।
ਹਾਂ, ਇਹ ਅੱਜ ਮੈਨੂੰ ਰਿਟਾਇਰ ਹੋਏ ਨੂੰ ਚੌਵੀ ਸਾਲ ਪੂਰੇ ਹੋ ਗਏ, ਅੱਜ ਘਰੇ ਆਏ ਨੂੰ ਮੈਨੂੰ ਪੱਚੀ ਸਾਲ ਪੂਰੇ ਹੋ ਗਏ।
ਹਾਂਜੀ,
ਅਸੀਂ ਵੀ ਪੱਚੀ ਸਾਲਾਂ 'ਚ ਅਜੇ ਫੌਜ 'ਚ ਘੁੰਮਦੇ ਰਹਿੰਦੇ ਆ, ਕਦੇ ਐਕਸਰਸਾਈਜ਼ ਚਲੇ ਗਏ, ਕਦੇ ਕਿਤੇ ਚਲੇ ਗਏ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ।
ਠੀਕ ਹੈ ਜੀ। ਡੈਡੀ ਤੁਹਾਨੂੰ ਸੁਪਨਿਆਂ 'ਚ ਹਲੇ ਵੀ ਉਹ ਮਿਲਟਰੀ ਦੇ ਸੁਪਨੇ ਆਉਂਦੇ ਆ?
ਹਾਂ ਹਾਂ, ਉਹ ਤਾਂ ਸਾਨੂੰ ਪਿਆਰ ਬਹੁਤ ਆ ਮਿਲਟਰੀ ਨਾਲ, ਹਮਦਰਦੀ ਦਾ।
ਨਹੀਂ, ਜਿਵੇਂ ਮਤਲਬ ਵੀ ਸਾਨੂੰ ਮੈਂ ਤੇ ਮੰਮੀ ਗੱਲ ਕਰਦੇ ਹੁੰਦੇ ਆ ਵੀ ਇੰਨੇ ਸਾਲ ਹੋ ਗਏ ਵੀ ਹਲੇ ਵੀ ਸਕੂਲ ਦੇ ਸੁਪਨੇ ਆਉਂਦੇ ਰਹਿੰਦੇ ਆ ਵੀ ਅੱਜ ਪੇਪਰ ਆ ਗਿਆ, ਪੇਪਰ ਪੜ੍ਹਿਆ ਨਹੀਂ ਹੈਗਾ, ਅੱਜ ਟੈਸਟ ਨਹੀਂ ਯਾਦ ਹੈਗਾ।
ਉਹ ਜੇ ਤੂੰ ਕਹੇ ਵੀ ਸੁਪਨਾ ਜ਼ਿਆਦਾ ਆਉਂਦਾ, ਅਸੀਂ ਵਿਹਲੇ ਨਹੀਂ ਹੁੰਦੇ, ਪਰੇਸ਼ਾਨੀ ਦੇ ਵਿੱਚ ਹੀ ਹੁੰਦੇ ਆ। ਲਓ ਜੀ, ਐਤਕੀ ਨਵੇਂ ਸਾਲ ਦਾ ਸਾਗ ਬਣਾਇਆ, ਖਾ ਛਕ ਕੇ ਦੇਖਦੇ ਆ।
ਠੀਕ ਹੈ ਜੀ।
ਵਾਹਿਗੁਰੂ ਜੀ।
ਹਜੇ ਪਤਾ ਨਹੀਂ ਲੱਗਿਆ,
ਹਾਂ ਪੁੱਤ, ਹੁਣ ਦੂਜੀ ਬੁਰਕੀ ਤੀਜੀ ਚ ਪਤਾ ਲੱਗਣਾ। ਪੁੱਤਰਾ ਸਾਗ ਬਣਿਆ ਬਣਾਇਆ ਬਹੁਤ ਵਧੀਆ, ਜਿਹੜਾ ਆਪਣੇ ਘਰ ਦੇ ਟੇਸਟ ਆਉਂਦੇ ਨੇ ਚੀਜ਼ਾਂ ਦੇ, ਉਹਨਾਂ ਦੀ ਵਿੱਚ ਕਮੀ ਰਹਿ ਗਈ, ਬਾਕੀ ਕੋਈ ਕਮੀ ਨਹੀਂ ਮੁੰਡਾ।
ਤਾਂ ਹੀ ਤੁਹਾਨੂੰ ਕਿਹਾ ਸੀ ਹਜੇ ਵੇਟ ਕਰ ਲਓ।
ਹੂੰ ਭਗਵਾਨ, ਚੌਵੀ ਸਾਲ ਉਹ ਰਿਟਾਇਰਮੈਂਟ ਨੂੰ ਹੋ ਗਏ, ਪੱਚੀ ਮੈਂ ਲੱਗ ਗਿਆ। ਚੱਲ ਤੈਨੂੰ ਸੂਟ ਸਾਟ ਲੈ ਕੇ ਦੇਵਾਂ, ਸਿਆਲ ਆਉਣੇ ਨੇ, ਜੁੱਤੀ ਬੂਟ ਲੈ ਲਾ।
ਇਹ ਸੂਟ ਬਸ ਵੀਡੀਓ 'ਚ ਹੀ ਰਹਿ ਜਾਂਦੇ ਨੇ,
ਅੱਛਾ, ਵੀਡੀਓ ਆ ਲੈਣ ਲੱਗੇ ਬਣਾ ਲਿਓ ਵੀ।
ਵੀਡੀਓ ਬੰਦ ਹੁੰਦੇ ਸਰ ਬਿਆ। ਚਲੋ ਫਿਰ ਚੱਲੀਏ।
ਉਹ ਤੁਸੀਂ ਕੀ ਕਰਨਾ, ਮੈਂ ਤੇ ਮੰਮੀ ਜਾਵਾਂਗੇ।
ਇਹ ਵੀ ਨਾਲੇ ਜਾਣਗੇ ਫਿਰ ਇਹਨਾਂ ਨੂੰ ਵੀ ਤਾਂ ਲੈ ਕੇ ਜਾਣਾ।
ਲੈ ਡੈਡੀ, ਅਸੀਂ ਵੀ ਤਾਂ ਜੀ ਤੁਹਾਡੀ ਆ।
ਹਾਂ, ਭੁੱਲ ਜਾਂਦਾ ਮੈਂ, ਖਰਚੇ ਵਾਲੇ ਟਾਈਮ ਭੁੱਲ ਜਾਂਦਾ, ਜਦ ਕੋਈ ਕੰਮ ਹੁੰਦਾ ਫੇਰ ਕਹਿ ਦਿੰਦਾ ਵੀ ਠੀਕ ਹੈ।
ਨਹੀਂ, ਸੂਟ ਤਾਂ ਮੰਮੀ ਦੇ ਹੀ ਲੈਣੇ ਆ, ਨਾਲ ਅਸੀਂ ਹੈਲਪ ਕਰਾਂਗੇ ਖਰੀਦਣ 'ਚ।
ਹੈਂ ਹੂੰ ਹੂੰ
ਜੇ ਤੁਸੀਂ ਉੱਥੇ ਮੁੱਕਰ ਗਏ ਫਿਰ ਦੋ ਬੰਦੇ ਨਾਲ ਵੀ ਚਾਹੀਦੇ ਆ, ਧਰਨਾ ਲਾ ਲਵਾਂਗੇ ਅਸੀਂ।
ਦਰਸ਼ਨ, ਨੂਣ ਮਿਰਚ ਬਹੁਤ ਘੱਟ ਆ।
ਫਟਾਫਟ ਕਰੋ ਉਧਰਲਾ ਕੰਮ।
ਮੈਂ ਕਿਹਾ ਸੀ ਮੰਮੀ ਨੂੰ।
ਚਾਰ ਲਿਆ ਪੁੱਤ ਮੇਰਾ, ਚਾਰ ਨਾਲ ਮੈंने ਬਣਾ।
ਚਾਰ ਮਿਰਚਾਂ ਹੁਣ ਮੈਂ ਤੜਕੇ 'ਚ ਬਾਈ, ਤੁਹਾਨੂੰ ਤਾਂ ਵੈਸੇ ਹੀ ਘੱਟ ਲੱਗਦੀ ਹੈ ਜੀ।
ਨਹੀਂ, ਘੱਟ ਹੋ ਗਿਆ।
ਰਾਜੀ ਬਾਤੋਂ ਮੈਨੂੰ ਰਵੀ ਦੇ ਦੇ।
ਮੈਂ ਕਿ ਪੁੱਤਰਾ ਢਿੱਡ ਭਰ ਗਿਆ, ਅਜੇ ਹੋਰ ਜੀ ਕਰਦਾ ਵੀ ਖਾ ਲਈਏ।
ਹਾਂਜੀ।
ਆ ਮਿਰਚਾਂ ਨਾਲ ਤਾਂ ਹੋਰ ਨਜ਼ਾਰਾ ਆ ਗਿਆ।
ਚਲੋ ਵੀ ਹੁਣ ਆਪਾਂ ਵੀ ਸਾਰੇ ਖਾ ਲਈਏ।
ਪਹਿਲੀ ਬਾਈਟ ਸਾਗ ਦੀ, ਚੀਅਰਸ। ਆ ਗਿਆ।
ਅਗਲੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।